ਹਾਂਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਅਸੀਂ ਇੱਕ ਜਿਹੜਾ ਆਪਾਂ ਹੈਪੀ ਬਲੌਗ ਹੈ ਤੇ ਨੂਰ ਦੀ ਮੰਮੀ ਇਹਨਾਂ ਦਾ ਕੋਈ ਚੈਨਲ ਜਾਂ ਬਣਿਆ ਹੋਇਆ ਹੈ ਤੇ ਇਹ ਆਪਦੀ ਜਨਾਨੀ ਤੇ ਕੈਮਰੇ 'ਚ ਲਾ ਕੇ ਜਿਹੜਾ ਗਲਤ ਵੀਡੀਓ ਜੀ ਬਣਾਉਂਦਾ ਨਾ ਇਹਨੂੰ ਸਾਡੀ ਵਾਰਨਿੰਗ ਆ ਵੀ ਮਿੱਤਰਾ ਇਕੱਲੇ ਪੰਜਾਬ 'ਚ ਨਹੀਂ ਹਰਿਆਣਾ ਰਾਜਸਥਾਨ ਇਹ ਵੀ ਸਾਰੋਂ ਦੱਸਦਾ ਠੀਕ ਹੈ ਨਾ ਤੇ ਵੀ ਆ ਗੰਦ ਜਾਪਣਾ ਹਟਦਾ ਆਪ ਦੀ ਜਨਾਨੀ ਨਾਲ ਗਲਤ ਹਰਕਤਾਂ ਜਿਹਾ ਕਰਨੋਂ ਹਟ ਜਾ ਤੇ ਟਾਈਮ ਤੇਰਾ ਵੀ ਨਿੱਡਾ ਹੀ ਆ ਹੁਣ ਠੀਕ ਹੈ ਨਾ ਤੇਰੇ ਨਾਲ ਭੈੜੀ ਬਹੁਤ ਕਰਾਂਗੇ ਅਸੀਂ ਇਹ ਅਸੀਂ ਤੈਨੂੰ ਇਹ ਨਹੀਂ ਕਹਿੰਦੇ ਕਿ ਤੂੰ ਵੀਡੀਓ ਨਾ ਬਣਾ ਤੂੰ ਆਪ ਦੀਆਂ ਚੰਗੀਆਂ ਵੀਡੀਓ ਪੇਸ਼ ਕਰ ਲੋਕਾਂ ਨੂੰ ਚੰਗੀ ਸਿਹਤ ਦੇ ਠੀਕ ਹੈ ਆ ਵੀ ਚੰਗੇ ਵੀਡੀਓ ਬਣਾ ਆ ਜਿਹੜਾ ਤੂੰ ਕੈਮਰਾ ਜਿਹਾ ਲਾ ਕੇ ਆਪ ਦੀ ਜਨਾਨੀ ਦੀਆਂ ਗੰਦੀਆਂ ਜਿਹਾ ਵੀਡੀਓ ਬਣਾਉਣਾ ਨਾ ਤੇ ਪੇਸ਼ ਕਰਦਾ ਇਹ ਮੈਂ ਤੈਨੂੰ ਬੰਦ ਕਰ ਦੇ ਠੀਕ ਹੈ ਨਾ ਤੇ ਮਾਫੀ ਵਾਲੀ ਵੀਡੀਓ ਪਾ ਦੇ ਨੇਸੀ 1 2 ਦਿਨਾਂ ਦੇ ਵਿੱਚ ਤੇਰੇ ਕੋਲੇ ਖੜੇ ਆ ਠੀਕ ਐ ਇਹ ਚੇਤਾਵਨੀ ਤੈਨੂੰ ਅਸੀਂ ਲਲਕਾਰ ਕੇ ਕਿਹਨੇ ਤੈਨੂੰ ਵੀ ਮਤਰਾ ਇਹਨੂੰ ਬੰਦ ਕਰ ਦੇ ਚੰਗੀਆਂ ਵੀਡੀਓ ਪਾ ਚੰਗੀ ਸੇਤਵਲੇ ਲੋਕਾਂ ਨੂੰ ਕੋਈ ਨਹੀਂ ਫਿਰ ਪੰਜਾਬ ਤੇ ਰਾਜਸਥਾਨ ਕੋਈ ਗੱਲ ਨਹੀਂ ਹੈ ਤਾਂ ਇਹ ਸਹੀ ਐ ਇੱਕ ਕੋਈ ਨਹੀਂ ਅਸੀਂ ਆ ਗਏ ਆ ਤੇਰੇ ਕੋਲ 2 3 ਦਿਨਾਂ ਦੇ ਵਿੱਚ ਤੂੰ ਵੀਡੀਓ ਨਾ ਪਾਈ ਮਾਫੀ ਵਾਲੀ ਸਤਿ ਸ਼੍ਰੀ ਅਕਾਲ ਹਾਂਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਅਸੀਂ ਇਹ ਕਿਹੜਾ ਆ ਹੈਪੀ ਬਲੌਗ ਹੈ ਤੇ ਨੂਰ ਦੀ ਮੰਮੀ ਇਹਨਾਂ ਦਾ ਕੋਈ ਚੈਨਲ じゃ ਬਣਿਆ ਹੋਇਆ ਹੈ ਤੇ ਇਹ ਆਪਦੀ ਜਨਾਨੀ ਤੇ ਕੈਮਰੇ 'ਚ ਲਾ ਕੇ ਜਿਹੜਾ ਗਲਤ ਵੀਡੀਓ ਜੀ ਬਣਾਉਂਦਾ ਨਾ ਇਹਨੂੰ ਸਾਡੀ ਵਾਰਨਿੰਗ ਆ ਵੀ ਮਿੱਤਰਾ ਕੱਲੇ ਪੰਜਾਬ 'ਚ ਨਹੀਂ ਹਰਿਆਣਾ ਰਾਜਸਥਾਨ ਇਹ ਵੀ ਸਾਰੋਂ ਦੱਸਦਾ ਠੀਕ ਹੈ ਨਾ ਤੇ ਵੀ ਆ ਗੰਦਾ ਜਿਹਾ ਪਾਉਣਾ ਹਟ ਜਾ ਆਪਦੀ ਜਨਾਨੀ ਨਾਲ ਗਲਤ ਹਰਕਤਾਂ ਜਿਹਾ ਕਰਨੋਂ ਹਟ ਜਾ ਤੇ ਟਾਈਮ ਤੇਰਾ ਵੀ ਨੇੜੇ ਹੀ ਆ ਹੁਣ ਠੀਕ ਹੈ ਨਾ ਤੇਰੇ ਨਾਲ ਭੈੜੀ ਬਹੁਤ ਕਰਾਂਗੇ ਅਸੀਂ ਇਹ ਸਭ ਅਸੀਂ ਤੈਨੂੰ ਇਹ ਨਹੀਂ ਕਹਿੰਦੇ ਕਿ ਤੂੰ ਵੀਡੀਓ ਨਾ ਬਣਾ ਤੂੰ ਆਪਦੀਆਂ ਚੰਗੀਆਂ ਵੀਡੀਓ ਪੇਸ਼ ਕਰ ਲੋਕਾਂ ਨੂੰ ਚੰਗੀ ਸਿਹਤ ਦੇ ਠੀਕ ਹੈ ਆਪਦੀਆਂ ਚੰਗੀਆਂ ਵੀਡੀਓ ਬਣਾ ਆ ਜਿਹੜਾ ਤੂੰ ਕੈਮਰਾ ਜਾਂ ਲਾ ਕੇ ਆਪਦੀ ਜਨਾਨੀ ਦੀਆਂ ਗੰਦੀਆਂ ਜਾਂ ਵੀਡੀਓ ਬਣਾਉਣਾ ਨਾ ਤੇ ਪੇਸ਼ ਕਰਦਾ ਇਹ ਮਿੱਤਰ ਇਹਨੂੰ ਬੰਦ ਕਰ ਦੇ ਠੀਕ ਹੈ ਨਾ ਤੇ ਮਾਫੀ ਵਾਲੀ ਵੀਡੀਓ ਪਾ ਦੇ ਨਹੀਂ ਸੀ ਇੱਕ ਦੋ ਦਿਨਾਂ ਦੇ ਵਿੱਚ ਦੀ ਤੇਰੇ ਕੋਲੇ ਖੜੇ ਆ ਠੀਕ ਹੈ ਇਹ ਚਤਾਵਣੀ ਹੈ ਤੈਨੂੰ ਅਸੀਂ ਲਲਕਾਰ ਕੇ ਕਿਹਾ ਤੈਨੂੰ ਮੈਂ ਮਤਰਾ ਇਹਨੂੰ ਬੰਦ ਕਰਦੇ ਚੰਗੀਆਂ ਵੀਡੀਓ ਆਪਾਂ ਚੰਗੀ ਸਿੱਧਵਲੇ ਲੋਕਾਂ ਨੂੰ ਕੋਈ ਨਹੀਂ ਫਿਰ ਪੰਜਾਬ ਤੇ ਰਾਜਸਥਾਨ ਕੋਈ ਗੱਲ ਨਹੀਂ ਹੈ ਤਾਂ ਇਹ ਸਹੀ ਹੈ ਇੱਕ ਕੋਈ ਨਹੀਂ ਅਸੀਂ ਆ ਗਏ ਆ ਤੇਰੇ ਕੋਲ ਦੋ ਤਿੰਨਰਾਂ ਦੇ ਵਿੱਚ ਤੂੰ ਵੀਡੀਓ ਨਾ ਆਪੀ ਮਾਫੀ ਵਾਲੀ ਸਤਿ ਸ਼੍ਰੀ ਅਕਾਲ ਹਾਂਜੀ ਸਰਾਂ ਨੂੰ ਸਤਿ ਸ਼੍ਰੀ ਅਕਾਲ ਤੇ ਅਸੀਂ ਇੱਕ ਜਿਹੜਾ ਆਪਾਂ ਹੈਪੀ ਬਲੌਗ ਹੈ ਤੇ ਨੂਰ ਦੀ ਮੰਮੀ ਇਹਨਾਂ ਦਾ ਕੋਈ ਚੈਨਲ ਜਾਂ ਬਣਿਆ ਹੋਇਆ ਹੈ ਤੇ ਇਹ ਆਪਦੀ ਜਨਾਨੀ ਤੇ ਕੈਮਰੇ 'ਚ ਲਾ ਕੇ ਜਿਹੜਾ ਗਲਤ ਵੀਡੀਓ ਜੀ ਬਣਾਉਂਦਾ ਨਾ ਇਹਨੂੰ ਸਾਡੀ ਵਾਰਨਿੰਗ ਆ ਵੀ ਮਿੱਤਰਾ ਕੱਲੇ ਪੰਜਾਬ 'ਚ ਨਹੀਂ ਹਰਿਆਣਾ ਰਾਜਸਥਾਨ ਇਹ ਵੀ ਸਾਨੂੰ ਦੱਸਦਾ ਠੀਕ ਹੈ ਨਾ ਤੇ ਵੀ ਆ ਗੰਦ ਜਾਪਣਾ ਹਟਦਾ ਆਪ ਦੀ ਜਨਾਨੀ ਨਾਲ ਗਲਤ ਹਰਕਤਾਂ ਜਿਹਾ ਕਰਨੋਂ ਹਟਦਾ ਤੇ ਟਾਈਮ ਤੇਰਾ ਵੀ ਨੇੜੇ ਹੀ ਆ ਹੁਣ ਠੀਕ ਹੈ ਨਾ ਤੇਰੇ ਨਾਲ ਭੈੜੀ ਬਹੁਤ ਕਰਾਂਗੇ ਅਸੀਂ ਅਸੀਂ ਤੈਨੂੰ ਇਹ ਨਹੀਂ ਕਹਿੰਦੇ ਕਿ ਤੂੰ ਵੀਡੀਓ ਨਾ ਬਣਾ ਤੂੰ ਆਪਦੀਆਂ ਚੰਗੀਆਂ ਵੀਡੀਓ ਪੇਸ਼ ਕਰ ਲੋਕਾਂ ਨੂੰ ਚੰਗੀ ਸਿਹਤ ਦੇ ਠੀਕ ਹੈ ਅਬ ਇਹ ਚੰਗੋ ਵੀਡੀਓ ਬਣਾ ਆ ਜਿਹੜਾ ਤੂੰ ਕੈਮਰਾ ਜਿਹਾ ਲਾ ਕੇ ਆਪ ਦੀ ਜਨਾਨੀ ਦੀਆਂ ਗੰਦੀਆਂ ਜਿਹਾ ਵੀਡੀਓ ਬਣਾਉਣਾ ਨਾ ਤੇ ਪੇਸ਼ ਕਰਦਾ ਇਹ ਮਿੱਤਰ ਇਹਨੂੰ ਬੰਦ ਕਰ ਦੇ ਠੀਕ ਹੈ ਨਾ ਤੇ ਮਾਫੀ ਵਾਲੀ ਵੀਡੀਓ ਪਾ ਦੇ ਨਹੀਂ ਸੀ ਇੱਕ ਦੋ ਦਿਨਾਂ ਦੇ ਵਿੱਚ ਦੀ ਤੇਰੇ ਕੋਲੇ ਖੜੇ ਆ ਠੀਕ ਹੈ ਇਹ ਚੇਤਾਵਨੀ ਹੈ ਤੈਨੂੰ ਅਸੀਂ ਲਲਕਾਰ ਕੇ ਕਹਨੇ ਤੈਨੂੰ ਵੀ ਮਿੱਤਰ ਇਹਨੂੰ ਬੰਦ ਕਰ ਦੇ ਚੰਗੇ ਵੀਡੀਓ ਪਾ ਚੰਗੀ ਸੇਤ ਮਲੇ ਲੋਕਾਂ ਨੂੰ ਕੋਈ ਨਹੀਂ ਫਿਰ ਪੰਜਾਬ ਤੇ ਰਾਜਸਥਾਨ ਕੋਈ ਗੱਲ ਨਹੀਂ ਹੈ ਤਾਂ ਇਹ ਸਹੀ ਇੱਕ ਉਹੀ ਨਹੀਂ ਅਸੀਂ ਆ ਗਏ ਆ ਤੇਰੇ ਕੋਲ ਦੋ ਤਿੰਨਾਂ ਦੇ ਵਿੱਚ ਤੂੰ ਵੀਡੀਓ ਨਾ ਪਾਈ ਮਾਫੀ ਵਾਲੀ ਸਸਤੀਗਾ